ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਦੇ ਪੈਟਰੋਲ ਪੰਪ ਤੇ ਕੰਮ ਕਰਦੇ ਦੋ ਨੌਜਵਾਨਾਂ ਦਾ ਦੇਰ ਰਾਤ ਹੋਇਆ ਸੜਕ ਹਾਦਸਾ ਦੋਵੇਂ ਨੌਜਵਾਨ ਟਾਬੇ ਤੇ ਖਾਣਾ ਖਾਣ ਗਏ ਕਿ ਉਧਰ ਤੇਜ਼ ਰਫ਼ਤਾਰ ਗੱਡੀ ਨੇ ਦੋਵਾਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ ਉੱਥੇ ਹੀ ਇਸ ਹਾਦਸੇ 'ਚ ਇੱਕ ਨੌਜਵਾਨ ਅਨੁਜ ਕੁਮਾਰ ਜਿਸ ਦੀ ਉਮਰ ਕਰੀਬ 35 ਸਾਲ ਦੱਸੀ ਜਾ ਰਹੀ ਹੈ ਦੀ ਮੌਕੇ ਤੇ ਮੌਤ ਹੋ ਗਈ ਜਦ ਕਿ ਦੂਸਰਾ ਉਸ ਦਾ ਸਾਥੀ ਲੱਕੀ ਉਮਰ ਕਰੀਬ 26 ਸਾਲ ਗੰਭੀਰ ਰੂਪ 'ਚ ਜ਼ਖਮੀ ਹੋਇਆ ਹੈ ਜਿਸ ਦਾ ਇਲਾਜ ਇੱਕ ਨਿੱਜੀ ਹਸਪਤਾਲ 'ਚ ਚੱਲ ਰਿਹਾ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਰ ਜੀ ਅਨੂਜ ਕੁਮਾਰ ਤੇ ਇੱਕ ਦਾ ਲੱਕੀ ਡੋਰ ਤੇ ਇਹ ਮੈਂ ਚੱਲਦੇ ਰਹਿਣ ਹਾਂ ਰਾਤ ਨੂੰ ਸਾਰੇ ਪਈ 10 ਵਾ 10 ਵਜੇ ਆਪਣਾ ਕੰਮ ਬੰਦ ਕਰਕੇ ਤੇ ਰੋਟੀ ਖਾਣ ਜਾਣੇ ਇਹ ਢਾਬੇ ਤੇ ਉੱਥੇ ਸਖਿਆਣੀ ਦੇ ਢਾਬੇ ਤੇ ਜਾਣੇ ਤੇ ਪਿਛੋਂ ਕਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਇੱਕ ਕਿਤਾਬ ਬਹੁਤ ਦੂਰ ਸਪੇ ਅਸੀਂ ਤਾਂ ਸਵੇਰੇ ਵੇਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਹ ਤੇ ਇਕ ਮਾਮ ਪੰਪਰੇ ਹੀ ਇਹ ਦੋ ਰੋਟੀ ਖਾਣ ਚੱਲ ਗਏ ਸੀ ਤੇ ਉਹਨੇ ਸੋਚਿਆ ਚਲੇ ਨਾ ਆ ਕੇ ਆ ਸੋਈ ਜਾਣਾ ਵਾ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਰਿਹਾ ਹੀ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਕੋਲ ਐਕਸੀਡੈਂਟ ਹੋਇਆ ਅੰਬੀਸਨ ਸਾਰੇ ਇੱਕ ਦੀ ਤਾਂ ਡੈਥ ਹੋ ਗਈ ਮੁੱਖ ਦੇ ਜੀ ਨਾਮ ਨੇ ਸਾਨੂੰ ਜੀ ਕੁਮਾਰ ਜੀ ਜੀ 32 ਦੇ ਸਾਲ ਦੂਜਾ ਜੀ ਇਸ ਟਾਈਮ ਐਡਮਿਟਡ ਆ ਗਾਲਾ ਐਮਰਜੈਂਸੀਸ ਆਪਣਾ ਹਬਟ ਦੇਵੋਲ ਹਸਪੀਟਲ ਪਲੀਜ਼ ਨਾਲ ਸਾਡੇ ਕੋਲ ਆਈਸੀਜੀ ਅਕਾਊਂਟ ਦੇਖ ਕੇ ਤੁਹਾਨੂੰ ਪਤਾ ਲੱਗੇਗਾ। ਹਮਰੋ ਦੀ ਆਈਏ 26 ਦੇ ساتھ 25 ਅਨਮੈਰਿਡ। ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨਲੀ ਟਰੀਟ ਕੀਤਾ ਸੀਗਾ। ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਟਸ ਜੇ ਹਿਸਟਰੀ ਜਿਹੜੀ ਹੈ ਉਹ ਰੂਡ ਸਾਈਡ ਐਕਸੀਡੈਂਟ ਦੀ ਹੈ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ। ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜੋ ਸਾਡੀ ਨਿਊਰ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨੇ ਠੀਕ ਹੋਣ ਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਉਹ ਬਹੁਤ ਭਿਆਨਕ ਹੈ